ਤੜਕਸਾਰ ਵੱਡਾ ਹਾਦਸਾ ਵਾਪਰ ਗਿਆ ਦਰਅਸਲ ਤਕਰੀਬਨ 8 ਵਜੇ ਦੱਸਿਆ ਜਾ ਰਿਹਾ ਹੈ ਕਿ ਚੰਡੀਗੜ੍ਹ ਦੀਪੂ ਦੀ বাস ਪਟਿਆਲਾ ਤੋਂ ਸਮਾਣਾ ਵੱਲ ਆ ਰਹੀ ਸੀ ਕਿ ਪਿੰਡ ਫਤਪੁਰ ਦੇ ਨਜ਼ਦੀਕ ਆਉਂਦਿਆਂ ਹੀ ਟਿੱਪਰ ਨਾਲ ਹਾਦਸਾ ਹੋ ਗਿਆ ਪਿੰਡ ਵਾਸੀ ਤੇ ਰਾਂਘੀਲਾ ਦੇ ਵੱਲੋਂ ਜਿੱਥੇ ਚਾਲਕਾਂ ਉਹਨੂੰ ਕਾਫੀ ਜਿੱਦ-ਜਹਿਦ ਤੋਂ ਬਾਅਦ ਬਾਹਰ ਕੱਢਿਆ ਗਿਆ ਸਮਾਨਾਂ ਤੋਂ ਪਟਿਆਲਾ ਜਾਂਦਾ ਤੇਜ਼ ਰਫ਼ਤਾਰ ਟਿਪਰ ਜੋ ਕਿ ਹਾਦਸਾ ਗ੍ਰਸਤ ਹੋਇਆ ਹੈ ਡਰਾਈਵਰ ਦੇ ਕਹਿ ਮੁਤਾਬਕ ਟਿਪਰ ਜੋ ਕਿ ਸਮਾਨਾਂ ਤੋਂ ਪਟਿਆਲਾ ਜਾ ਰਿਹਾ ਸੀ ਤਾਂ ਇਹ ਟਿਪਰ ਇੱਕ ਹੋਰ ਵਾਹਨ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਵਸਤੇ ਟਿਪਰ ਦੇ ਵਿਚਾਲੇ ਇੱਥੇ ਦੱਸਿਆ ਜਾ ਰਿਹਾ ਹੈ ਕਿ ਹਾਦਸਾ ਵਾਪਰ ਗਿਆ ਵਸਤੇ ਵਿੱਚ ਤਕਰੀਬਨ 50 ਸਵਾਰੀਆਂ ਸਵਾਰ ਸਨ ਡਰਾਈਵਰ ਤੋਂ ਬਿਨਾਂ ਕਿਸੇ ਵੀ ਸਵਾਰੀ ਨੂੰ ਸੱਟਾ ਨਹੀਂ ਲੱਗਿਆ ਵੱਡਾ ਹਾਦਸਾ ਵਾਪਰਿਆ ਸਾਈਕਲ ਸਵਾਰ ਨੂੰ ਬਚਾਉਂਦੇ ਹੋਏ ਬੱਸ ਦਾ ਸੰਤੁਲਨ ਵਿਗੜਿਆ ਤੇ ਬੱਸ ਟਿੱਪਰ ਦੇ ਵਿੱਚ ਜਾ ਵਜੀ ਹੈ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਕਰਮਜੀਤ ਹੈ اچھا ਕਰਮਜੀਤ ਜੀ ਤੁਸੀਂ ਬਸ ਦੇ ਵਿੱਚ ਸੀਗੇ ਤੇ ਜਦੋਂ ਐਕਸੀਡੈਂਟ ਹੋਇਆ ਕਿੱਦਾਂ ਹੋਇਆ ਜੀ ਮੈਂ ਰਾਮਨਾਲ ਬੈਠੀ ਸੀ ਤੇ ਇੱਕਦਮ ਉਹ ਸਾਈਕਲ ਤੋਂ ਵਿਚਾਰੇ ਸੀ ਬੱਸ ਡਰਾਈਵਰ ਤੇ ਇਹ ਆਹ ਟਿੱਪਰ ਆਇਆ ਇੱਕਦਮ ਤੇ ਉਹ ਇੱਕਦਮ ਐਨੀ ਸਕੀਰ ਨਾਲ ਸੀਗਾ ਸਿੱਧਾ ਜਾ ਕੇ ਬੱਸ ਦੇ ਵਿੱਚ ਵੱਜਿਆ ਠੀਕ ਹੈ ਤੇ ਬੱਸ ਡਰਾਈਵਰ ਨੇ ਬਚਾਉਣ ਦੇ ਚੱਕਰ ਚ ਮਤਲਬ ਥੋੜੀ ਟੇਢੀ ਕਰਤੀ ਪਰ ਸਾਈਕਲ ਵਾਲਾ ਉਹ ਤਾਂ ਬਚ ਗਿਆ ਬਾਦ ਡਰਾਈਵਰ ਦੇ ਕਾਫੀ ਜਿਆਦਾ ਮਤਲਬ ਸਰਕਲ ਤੇ ਬਸ ਹੋਰ ਵੀ ਸਵਾਰੀਆਂ ਤੇ ਕਾਫੀ ਸਿਕਤਾ ਲੱਗੀਆਂ ਨਹੀਂ ਸਵਾਰੀਆਂ ਤਾਂ ਬਚਤ ਰਹੀਆਂ ਇੰਨਾ ਨਹੀਂ ਹੈ ਕਿਉਂਕਿ ਮੂਰੇ ਫਰੰਟ ਵਾਲਾ ਹੀ ਹਿੱਸਾ ਟੁੱਟਿਆ ਸੀ ਤੇ ਡਰਾਈਵਰ ਬੈਠਾ ਸੀ ਸਭ ਦੇ ਹੀ ਆਈਆਂ ਜਿਆਦਾ ਨਹੀਂ ਤੁਸੀਂ ਪਟਿਆਲੇ ਬਸ ਸਟੈਂਡ ਤੋਂ ਬਸ ਤੇ ਚੜੇ ਸੀ ਭਾਈ ਜੀ ਜਿਹੜਾ ਐਕਸੀਡੈਂਟ ਹੋਇਆ ਕਿੰਨੇ ਕਬੇ ਦਾ ਟਾਈਮ ਸੀ ਲਗਭਗ ਇਹ 15 20 ਮਿੰਟ ਪਹਿਲਾਂ ਹੋਇਆ ਹੈ ਅੱਛਾ 15 20 ਮਿੰਟ ਪਹਿਲਾਂ ਹੋਇਆ ਤੇ ਭਾਈ ਜੀ ਕਿੰਨੀਆਂ ਗੇਚ ਸਵਾਰੀਆਂ ਨੁਕਸਾਨ ਹੋਈਆਂ ਨੇ ਸਵਾਰੀਆਂ 3-4 ਇੰਜਰਡ ਹੋਇਆ ਉਹਨੀਆਂ ਇੱਕ ਡਰਾਈਵਰ ਹੋ ਗਿਆ ਤੇ ਡਰਾਈਵਰ ਦੀ ਹਾਲਤ ਠੀਕ ਹੈ ਬਈ ਤਾਂ ਠੀਕ ਹੀ ਸੀਗਾ ਅੱਗੇ ਹੁਣ ਪਾ ਕੇ ਲੈ ਜਾਓ ਉਹਦੇ ਨਾਲ ਦੇਖੀ ਮਤਲਬ ਕਿ ਜਿਵੇਂ ਜ਼ਿਆਦਾ ਫਸਿਆ ਸੀਗਾ ਅੱਗੇ ਫਸ ਗਿਆ ਸੀਗੇ ਵਿਚੇ ਰੌੜਾ ਰੋੜਾ ਪਾ ਕੇ ਕੱਢਿਆ ਠੀਕ ਹੈ ਤੇ ਕਿਵੇਂ ਇਹ ਐਕਸੀਡੈਂਟ ਦਾ ਕਾਰਨ ਬਣਿਆ ਇਹ ਇਹ বাস ਇਧਰੋਂ ਜਾ ਰਹੀ ਸੀ ਟਿਪਰ ਇਧਰੋਂ ਜਾ ਰਹੀ ਸੀ বাস ਵਾਲੇ ਨੇ ਕਟਾ ਮਾਰਿਆ ਜਦ ਇਧਰ ਇੱਕ ਟੀਵਾ ਵਾਲਾ ਸੀਗਾ ਇਧਰ ਸਾਈਕਲ ਵਾਲਾ ਥੱਲੇ ਆ ਗਿਆ ਸੀ ਇਹਨਾਂ ਤਰੇਹੇ ਚ ਵੱਜਨ ਕਰਕੇ ਬਚ ਗਿਆ ਵਿਚਾਰਾ ਉਹ ਥੱਲੇੋਂ ਕੱਢਿਆ ਠੀਕ ਹੈ ਸਾਈਕਲ ਸੋਰ ਕੱਟ ਗਿਆ ਵਿਚਾਰੇ ਦਾ ਸਵਾਰੀਆਂ ਦੋ ਕਿਚਕਮੀ ਹੋਈਆਂ ਦੋ ਤਿੰਨ ਹੋ ਗਈਆਂ ਹਾਂ ਤਾਂ ਦੋ ਤਿੰਨ ਹੋ ਗਈਆਂ ਸੀਗੀਆਂ 10 ਕੋ ਠ ਹਾਂਜੀ ਵੀਰ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਹਰਦੀਪ ਹਰਦੀਪ ਹੈ ਪ੍ਰਦੀਪ ਜੀ ਇਹ ਕਿੰਨੇ ਕ ਵਜੇ ਦਾ ਸਾਰਾ ਹਾਸਾ ਔਰ ਤੁਸੀਂ ਬੱਸ ਦੇ ਵਿੱਚ ਡਰਾਈਵਰ ਸੀਗੇ ਹਾਂ ਡਰਾਈਵਰ ਹਾਂਜੀ ਠੀਕ ਹੈ ਜਾ ਰਹੇ ਹਾਂ ਠੀਕ ਹੈ ਕਿੰਵੇਂ ਹਾਸਾ ਹੋਇਆ ਇਹ ਸਰਪਾ ਜੀ ਚੰਡੀਗੜ੍ਹ ਤੋਂ ਚੱਲੇ ਹਾਂਜੀ 35 ਚੰਡੀਗੜ੍ਹ ਤੋਂ 535 ਚੱਲੇ ਹਾਂਜੀ ਠੀਕ ਹੈ ਜਾਰ ਜਾ ਰਹੇ ਹਾਂ ਠੀਕ ਹੈ ਤਾਂ ਇੱਥੇ ਮਤੇ ਪਰ ਪੈਂਦਾ ਇਸ ਹਾਂਜੀ ਉੱਥੇ ਆ ਕੇ ਨਾ ਜੀ ਅੱਥੀਆ ਬ੍ਰਿਜਟ ਆ ਰਹੇ ਆ ਤੇ ਇੱਕ ਨਾਲ ਘੋੜਾ ਆ ਰਿਹਾ ਤਾਂ ਮਤਲਬ ਉਹ ਸਮਾਨੇ ਕੜੀ ਤੋਂ ਜਾ ਰਿਹਾ ਘੋੜਾ ਮਤਲਬ ਟਿਪਰ ਉਹ ਟਰੰਕ ਠੀਕ ਹੈ ਟਰੰਕ ਦਾ ਠੀਕਾ ਠੀਕ ਹੈ ਤੇ ਉਹਨੂੰ ਬਾਰ ਕਰਦੇ ਮਤਲਬ ਉਹਨੂੰ ਮੈਂ ਵੀ ਮਤਲਬ ਅਸੀਂ ਆਪਣੇ ਕੰਮ ਆਪਣੇ ਦੇਖੇਗੇ ਮੈਂ ਸਮਾਨੇ ਕੜੀ ਨੂੰ ਆ ਰਿਹਾ ਘੋੜਾ ਪਟਿਆਲੇ ਕੜੀ ਨੂੰ ਜਾ ਰਿਹਾ ਉਹਦੇ ਪਿੱਛੇ ਟਿਪਰ ਦਾ ਉਹਨੇ ਟਿਪਰ ਵਾਲੇ ਨੇ ਬੱਤ ਦੇਖ ਵੀ ਲਈ ਐ ਇੱਕ ਵਾਰੀ ਉਹ ਜਾ ਕੱਟ ਕੇ ਦੁਬਾਰੇ ਸਾਰਾ ਹੀ ਟਿਪਰ ਉਹ ਅੱਗੇ ਲਿਆਇਆ ਮੇਰੇ ਕੋਲ ਬੱਤ ਦੇ ਉਹਨੂੰ ਉਪਟੇ ਕਰਨਾ ਠੀਕ ਹੈ ਉਹਨੂੰ ਬਚਾਉਂਦਾ ਬਚਾਉਂਦਾ ਭਰਾ ਇੱਧਰ ਲਿਜਾਈਟ ਸਾਈਕਲ ਆ ਕਨੈਕਟਰ ਸਾਈਡ ਹੂੰ ਉਹਨੂੰ ਵੀ ਬਚਾਇਆ ਅੱਜ ਦੇ ਨੂੰ ਬਹੁਤ ਔਖਾ ਹੁੰਦਾ ਹੈ ਮਤਲਬ ਟਿਫਰ ਵਾਲਾ ਨੇ ਜੇ ਕਿਤੇ ਮੜ ਜੀ ਵੀ ਬ੍ਰੇਕ ਮਾਰ ਲੰਦਾ ਜਾਂ ਉੱਥੇ ਜਿੱਤਰਾ ਉਹਨੇ ਦੇਖੀ ਦੀ ਗੱਡੀ ਉਹ ਕੀ ਪਿੱਛੇ ਉਹ ਫਟੇ ਕਰਦਾ ਕਰਦਾ ਪਿੱਛੇ ਹੀ ਲਾ ਲੰਦਾ ਉਹਦੇ ਕੁਝ ਨਹੀਂ ਹੋਣਾ ਦਾ ਉਹਨੇ ਪੰਦਰ ਨੇ ਜਮਾ ਨਹੀਂ ਦੇਖਿਆ ਹੈਗਾ ਨਾ ਬ੍ਰੇਕ ਲਾਈ ਨਾ ਕੁਝ ਕਰਿਆ ਹੈਗਾ ਰਸ ਉਹਨੂੰ ਵੀ ਬਚਾਉਂਦਾ ਬਚਾਉਂਦਾ ਸਾਈਕਲ ਵਾਲੇ ਨੂੰ ਬਚਾਉਂਦਾ ਬਚਾਉਂਦਾ ਪੂਰੀ ਗੱਡੀ ਮੈਂ ਆਪਣੀ ਕਨੈਕਟਰ ਸਾਈਡ ਕੀਤੀ ਤੇ ਕਿੰਨੇ ਕੁ ਸਵਾਰੀਆਂ ਲਗਭਗ ਜ਼ਖਮੀ ਹੋਈਆਂ ਨੇ ਸਵਾਰੀ ਕੋਈ ਨਹੀਂ ਚੱਲਦੀ ਅੱਛਾ ਉੱਥੇ ਦੱਸਿਆ ਜਾ ਰਿਹਾ ਨਾ ਮਤਲਬ ਕਿ ਨਹੀਂ ਮਤਲਬ ਗੱਡੀ ਤੇਜ਼ ਨਹੀਂ ਸੀ ਨਹੀਂ ਉੱਥੇ ਲੋਕੀ ਦੱਸ ਰਹੇ ਨੇ ਵੀ ਮਾਮੂਲੀ ਮੋੜ ਇਹਦੇ ਸੱਟਾ ਜ਼ਰੂਰ ਆਈਆਂ ਨੇ ਸਵਾਰੀਆਂ ਦੇ ਕਿ ਇਸ ਟਾਈਮ ਉੱਥੇ ਕੋਈ ਨਹੀਂ ਬਤਾ ਆਪ ਦੇਖਿਆ ਇਸ ਤੋਂ ਤੇ ਇਹ ਜਾਂ ਕੋਈ ਨਹੀਂ ਉਹਦਾ ਸਵਾਰੀ ਤੱਕ ਤਾਂ ਕੋਈ ਉਹ ਨਹੀਂ ਮੇਰੇ ਕੋਲ ਜਿਹੜਾ ਮੈਂ ਵੀਡੀਓ ਦੇਖਿਆ ਉਹ ਵੀ ਅੱਜ ਕਿ ਗੱਡੀ ਮੇਰੀ ਵਾਲੀ ਸਾਈਡ ਹੀ ਲੱਗੀ ਹੈ ਕਨੈਕਟਰ ਦੀ ਕੀ ਗੱਲ ਕਨੈਕਟਰ ਦੀ ਕੀ ਕਹੇ ਜੋ ਮੇਰੇ ਨਾਲ ਹੀ ਬੈਠਾ ਤਾਂ ਪਿੱਛੇ ਇਹ ਤੇ ਮਤਲਬ ਬ੍ਰੇਕ ਵੀ ਲਾਈਏ ਵੱਲੇ ਬ੍ਰੇਕ ਲਾਦੇ ਲਾਦੇ ਜਿਹੜਾ ਕਨੈਕਟਰ ਸੈਟ ਖੁੱਚੀ ਉਹਦਾ ਟਰੱਕ ਦਾ ਜਿਹੜਾ ਮਤਲਬ ਪੂਰਾ ਡਿਪਰ ਪਚਾਰਦਾ ਨੀਤਾ ਦਾ ਉਹਨੇ ਮਤਲਬ ਦਰਨੇ ਕੱਟ ਮਾਰਿਆ ਬਾਅਦ ਚ ਠੀਕ ਕੱਟ ਮਾਰਨ ਦੀ ਵਜ੍ਹਾ ਨਾਲ ਡੱਲਾ ਘੁੰਮਿਆ ਜਿਸ ਟਾਈਮ ਦਾ ਉਹ ਵਜ੍ਹਾ ਦੇ ਪਿੱਛੇ ਠੀਕ ਸਾਦਾ ਸਿੱਧਾ ਸਿੱਧਾ ਨਿਕਲ ਜਾਂਦਾ ਵੈਸੇ ਵੀ ਜਿਹੜਾ ਰੋੜਾ ਲੱਗਿਆ ਐਸਟੀਮੇਟ ਕੋਈ ਕਿੰਨੇ ਕੁ ਬੱਸਾਂ ਸੀਗੀਆਂ ਉਸ ਵਾਸਤੇ ਵਿੱਚ ਸਵਾਰੀਆਂ ਸਭ ਮੋਰੀਆ ਮੇਰੇ ਕੋਲ ਬੰਦਾ ਜਿੱਟਾ ਹੁੰਦਾ ਤੇਰੀ ਚਾਰ ਟਿੱਟਾ ਘੱਟ ਸੀ ਜਿਆ ਵਸ ਪਈ ਠੀਕ ਤੁਸੀਂ ਪਟਿਆਲੇ ਤੋਂ ਲੈ ਕੇ ਆ ਰਹੇ ਸੀ ਮੈਂ ਚੰਡੀਗੜ੍ਹ ਅੱਛਾ ਠੀਕ ਮੈਂ ਤੁਹਾਨੂੰ ਕੋਈ ਬਦਲ ਲਗੀ বাস ਚੰਡੀਗੜ੍ਹ ਤੋਂ ਆਰੀ ਪਰ ਪਟਿਆਲੇ ਤੋਂ ਸਵਾਰੀਆਂ ਲਈਆਂ ਆਉਣੀ ਆਂ ਹਾਂ ਵੇਚ ਜਿੱਤਰਾ ਇਤਰਾਡੇ ਠੀਕ ਤੇ ਆਉਂਦੇ ਆ ਕਿਹੜੇ ਟਿੱਪੂ ਦੇ ਪਾਸ ਆ ਇਹ ਚੰਡੀਗੜ੍ਹ ਚੰਡੀਗੜ੍ਹ ਟਿੱਪੂ